ਸਤਿ ਸ਼੍ਰੀ ਅਕਾਲ ਪਿਆਰੀ ਵਿਦਿਆਰਥੀਓ ਅੱਜ ਆਪਾਂ ਪੜ੍ਹਾਂਗੇ ਬੀਏ ਭਾਗ ਪਹਿਲੇ ਦੇ ਸੈਮੈਸਟਰ ਪਹਿਲੇ ਦੇ ਵਿੱਚ ਲੱਗੀ ਹੋਈ ਕਹਾਣੀ ਖਸਮਾ ਖਾਣੇ ਖਸਮਾ ਖਾਣੇ ਕਹਾਣੀ ਦਾ ਲੇਖਕ ਗੁਰਮੁਖ ਸਿੰਘ ਮੁਸਾਫਿਰ ਹੈ ਜਾਗੋ ਮਿਟੋ ਵਿੱਚ ਤ੍ਰੋਪਤੀ ਨੇ ਕਿਹਾ ਨਹੀਂ ਉਹਦੇ ਮੂੰਹ ਵਿੱਚੋਂ ਨਿਕਲ ਗਿਆ ਖਸਮਾ ਖਾਣੇ ਹਾਰਨ ਦੀ ਖੋਰੀ ਆਵਾਜ਼ ਨਾਲ ਉਸ ਦੇ ਕੰਨ ਜੂ ਪਾਤਨ ਨੂੰ ਆਏ ਸਨ ਅੱਜ ਤੱਕ ਹਾਰਨ ਦੀਆਂ ਜਿੰਨੀਆਂ ਵੀ ਆਵਾਜ਼ਾਂ ਉਸ ਦੇ ਕੰਨਾਂ ਵਿੱਚ ਪਈਆਂ ਸਨ ਇਹ ਸਵਨਾ ਨਾਲੋਂ ਖੋਰੀ ਸੀ ਗਣੇਸ਼ਾ ਟੈਕਸੀ ਵਾਲਾ ਨਹੀਂ ਚਾਨਣ ਸਾਹੂਰੀ ਹੋਣਗੇ ਆਪਣੇ ਪਤੀ ਭਗਤ RAM ਦੇ ਮੂੰਹੋਂ ਚਾਨਣ ਸਾ ਦਾ ਨਾਮ ਸੁਣ ਕੇ ਧਰੋਪਤੀ ਕੁਝ ਸ਼ਰਮਾ ਜੀ ਗਈ ਹਾਏ ਕਿਤੇ ਸਾਹ ਹੁਰਾ ਸੁਣ ਹੀ ਨਾ ਲਿਆ ਹੋਵੇ 3-4 ਦਿਨ ਪਹਿਲਾਂ ਮੂਹ ਹਨੇਰੇ ਗਿਣੇਸੇ ਦੀ ਟੈਕਸੀ ਦੀ ਹਾਰਨ ਸੁਣ ਕੇ ਤ੍ਰੋਪਤੀ ਦੇ ਮੂੰਹੋਂ ਨਿਕਲਿਆ ਸੀ ਖਸਮਾ ਖਾਣਿਆਂ ਨੂੰ ਖਬਰੇ ਨੀਂਦਰ ਹੀ ਨਹੀਂ ਪੈਂਦੀ ਉਦੋਂ ਭਗਤ RAM ਦੇ ਸਮਝਾਨ ਤੇ ਕਿ ਇਸ ਟੈਕਸੀ ਵਾਲੇ ਗਰੀਬ ਦਾ ਚਲਾਨ ਹੋ ਗਿਆ ਹੈ ਵਿਚਾਰਾ ਸਰਨਾਰਥੀ ਹੈ ਸਫਾਰਸ ਲਈ ਆਖਦਾ ਹੈ ਤ੍ਰੋਪਤੀ ਨੇ ਹੋਰ ਉੱਚ ਆਖਿਆ ਸੀ ਖਾਏ ਖਸਮਾ ਨੂੰ ਗਣੇਸ਼ੇ ਇਹ ਗੱਲ ਸੁਣ ਲਈ ਸੀ ਪਰ ਗਰਜਮੰਦ ਕੀ ਆਖਦਾ ਅਜ ਚਾਨਨ ਸਾਹ ਦਾ ਲਿਹਾਜ਼ ਭਗਤ RAM ਨੂੰ ਤ੍ਰੋਪਤੀ ਦੀ ਝਿੜਕ ਤੋਂ ਬਚਾ ਗਿਆ ਮੋਟਰ ਬੂਹੇ ਅੱਗੇ ਖੜੀ ਕਰਕੇ ਚਾਨਨ ਸਾਹ ਸਿੱਧਾ ਭਗਤ RAM ਦੇ ਸੋਹਣ ਕਮਰੇ ਵਿੱਚ ਹੀ ਆ ਗਿਆ ਤ੍ਰੋਪਤੀ ਨੇ ਜੀ ਆਇਆਂ ਆਖ ਕੇ ਕੁਰਸੀ ਅੱਗੇ ਕੀਤੀ ਚੁਟਕੀ ਵਜਾਂਦਿਆਂ ਖੜੇ ਖੜੋਤੇ ਹੀ ਚਾਨਨ ਸਾਹ ਨੇ ਪੁੱਛਿਆ લાલાજી તૈયાર હો જી હા બસ ਦਵਾਈ ਦੀ ਸੀસી ਲੈ ਲਵਾਂ ਮੁੜਦਿਆਂ ਖਬਰੇ ਦੇ ਰਹੀ ਹੋ ਜਾਵੇ ਨਾਲੇ ਭਗਤ RAM ਦੀ ਗੱਲ ਨੂੰ ਵਿੱਚੋਂ ਹੀ ਟੋਕੇ ਚਾਨਣਸਾਨ ਨੇ ਕਿਹਾ ਨਹੀਂ ਜੀ ਹੁਣੇ ਮੁੜਦੇ ਹਾਂ ਨਮੀ ਮੋਟਰੇ 2.5 ਘੰਟਿਆਂ ਵਿੱਚ ਅੰਬਾਲੇ ਕੰਤਾ ਘਰ ਉੱਤੇ ਤੇ 2.5 ਵਿੱਚ ਹੀ ਮੁੜ ਦਿੱਲੀ કુલ 6 ਘੰਟਿਆਂ ਦੀ ਗੱਲ ਏ ਹੁਣ 6 ਵਜੇ ਨੇ ਜੀ 10 15 ਮਿੰਟਾਂ ਵਿੱਚ ਤੁਰ ਪਈਏ ਤਾਂ ਸਵਾ 12 ਵਜੇ ਤੱਕ ਪਰਤਾਵਾਂਗੇ ਨਹੀਂ ਸਾ ਜੀ ਸਰਨਾਰਤੀ ਕੈਂਪ ਵਿੱਚ ਮੇਰੇ ਤੋਂ ਸਵਾ 2 ਘੰਟੇ ਜ਼ਰੂਰ ਲੱਗ ਜਾਣੇ ਨੇ ਚਲੋ ਹੱਦ 3 ਵਜੇ ਤੱਕ ਸਹੀ ਸ਼ਾਮ ਤੋਂ ਪਹਿਲਾਂ ਤੇ ਆ ਹੀ ਜਾਵਾਂਗੇ ਉਠੋ ਚੇਤੀ ਕਰੋ ਜਿੰਨੇ ਚੇਤੀ ਜਾਵਾਂਗੇ ਓਨੇ ਹੀ ਚੇਤੀ ਪਰਤਾਾਂਗੇ throopti ਨੇ ਆਖਿਆ ਜੇ ਦੇਰ ਹੋ ਜਾਣ ਦਾ ਡਰ ਹੋਵੇ ਜਾਂ ਰਾਤ ਉੱਥੇ ਹੀ ਰਹਿਣਾ ਪੈ ਜਾਣਾ ਹੋਵੇ ਤਾਂ ਭਾਰਾ ਕੱਪੜਾ ਜਾਂ ਵਿਸਤਰਾ ਨਾਲ ਚਾਨਣ ਸਾਹਿਬ ਨੇ ਤ੍ਰੋਪਦੀ ਨੂੰ ਵੀ ਗੱਲ ਪੂਰੀ ਨਾ ਕਰਨ ਦਿੱਤੀ ਤੇ ਭਗਤ RAM ਦਾ ਹੱਥ ਫੜ ਕੇ ਮੰਝੇ ਉੱਤੋਂ ਉਠਾ ਲਿਆ ਚਲੋ ਕਿਸੇ ਚੀਜ਼ ਦੇ ਨਾਲ ਲੈ ਜਾਣ ਦੀ ਲੋੜ ਨਹੀਂ ਹੁਣੇ ਪਰਤਣਿਆਂ ਜੇ ਸਰਦੀ ਮੰਨਦੇ ਹੋ ਤਾਂ ਮੋਟਰ ਵਿੱਚ ਕੰਬਲ ਪਿਆਏ ਪਲੇਟ ਲਗੋ 3 ਵਜੇ ਜ਼ਰੂਰ ਤੁਹਾਨੂੰ ਘਰ ਪਹੁੰਚਾ ਦੇਵਾਂਗੇ ਬੜੀ ਤਸੱਲੀ ਨਾਲ ਨਵੀਂ ਮੋਟਰ ਦੇ ਨਰਮ ਗੱਦਿਆਂ ਆਰਾਮ ਨਾਲ ਢੋ ਕੇ ਲਾ ਬੈਂਦੇ ਆ ਭਗਤ RAM ਨੇ ਕਿਹਾ ਤ੍ਰੋਪਤੀ ਜੀ ਜਿਹੜਾ ਵੀ ਕੋਈ ਕੰਮ ਕਾਜ ਵਾਲਾ ਆਵੇ 3 ਵਜੇ ਦਾ ਵਕਤ ਦੇ ਦੇਣਾ ਚਾਨਣ ਸਾਹ ਨੇ ਭਗਤ RAM ਦੇ ਗੋਡਿਆਂ ਤੇ ਕੰਬਲ ਸੁੱਟਦਿਆਂ ਕਿਹਾ ਬਸ ਤੁਸੀਂ ਡਿਪਟੀ ਕਮਿਸ਼ਨਰ ਨੂੰ ਮੂੰਹ ਵਿਖਾਣੇ ਤੇ ਸਾਡਾ ਕੰਮ ਹੋ ਜਾਣਾ ਫਿਰ ਤੁਸੀਂ ਜਿੱਤੇ ਜਾਣਾ ਹੋਇਆ ਜਾਇਓ ਬੜੀ ਖੁਸ਼ੀ ਨਾਲ ਪੈਟਰੋਲ ਬਤੇਰਾ ਹੈ ਲਾਲਾ ਭਗਤ RAM ਸਰਨਾਰਤੀ ਨੇਤਾ ਹਨ ਸਵੇਰ ਤੋਂ ਸ਼ਾਮ ਤੱਕ ਇੰਨਾ ਪਾਸ ਲੋੜਵੰਦ ਸਰਨਾਰਤੀ ਆਉਂਦੇ ਰਹਿੰਦੇ ਹਨ ਇਹ ਸਭ ਦੀਆਂ ਗੱਲਾਂ ਹਮਦਰਦੀ ਨਾਲ ਸੁਣ ਕੇ ਕੰਮ ਕਰਾਉਣ ਦਾ ਯਤਨ ਕਰਦੇ ਹਨ ਧ੍ਰੋਪਤੀ ਦਾ ਵੀ ਸੁਭਾਅ ਉਂਝ ਤੋਂ ਬੜਾ ਮਿੱਠਾ ਤੇ ਦਿਲ ਬੜਾ ਹਮਦਰਦ ਹੈ ਪਰ ਸਵੇਰੇ ਜਾਗਣ ਤੋਂ ਪਹਿਲਾਂ ਤੇ ਰਾਤੀ ਸੌ ਜਾਣ ਤੋਂ ਪਿੱਛੋਂ ਤੱਕ ਜਿਹੜੇ ਆਦਮੀ ਬੂਹੇ ਪੰਦੇ ਦਿੰਦੇ ਹਨ ਉਹਨਾਂ ਤੋਂ ਉਹ ਕਦੇ ਬੜੀ ਓਕੀ ਹੋ ਜਾਂਦੀ ਹੈ ਹੁਣ ਮੋਟਰ ਕੁਆਟਰੋਂ ਬਾਹਰ ਨਿਕਲੀ ਸੀ ਕਿ ਸਰਨਾਰਥੀ ਨੇ ਲਾਲਾ ਭਗਤ RAM ਬਰਿਆਨ ਪੁੱਛਿਆ ਤ੍ਰੋਪਤੀ ਨੇ ਚਾਂਨ ਸਾਹ ਨਾਲ ਅੰਬਾਲੇ ਜਾਣ ਬਾਰੇ ਦੱਸਿਆ ਤਾਂ ਉਹ ਬੁੜਬੁੜ ਕਰਦਾ ਚਲਾ ਗਿਆ ਸਰਮਾਇਦਾਰਾਂ ਨਾਲ ਉੱਡ ਕੇ ਤੁਰ ਪੈਂਦੇ ਨੇ ਜੇ ਅੱਜ ਮੇਰੇ ਨਾਲ ਕਸਟੋਡੀਨ ਪਾਸ ਨਾ ਗਏ ਤਾਂ ਸਾਮੀ ਭਾਂਡਾ ਜਿੰਦਰ ਸਦਕ ਤੇ ਹੋਸੀ ਇਹ ਅਜੇ ਗਹਿਾਈ ਸੀ ਕਿ ਇੱਕ ਹੋਰ ਅੰਦੁਸਕਿਆ ਮੇਰਾ ਕਰਜ਼ਾ ਮਨਜ਼ੂਰ ਤਾਂ ਕਰਵਾ ਦਿੱਤਾ ਲੈਣ ਲਈ ਜਮਾਨਤ ਕੌਣ ਦੇਵੇ ਮੇਰੀ ਬਦਲੀ ਦੇ ਕਾਗਜ਼ਾਂ ਤੇ ਅੱਜ ਦਸਕਤ ਹੋ ਜਾਣੇ ਨੇ ਮਕਾਨ ਸੰਬੰਧੀ ਸਰਨਾਰਤੀਆਂ ਨਾਲ ਭਰਿਆ ਪਿਆ ਹੈ ਮਾਤਾ ਪਿਤਾ ਬੁੱਢੇ ਹਨ ਘਰ ਵਾਲੀ ਪੂਰੇ ਦਿਨਾਂ ਤੇ ਹੈ ਜਿੱਥੇ ਬਦਲੀ ਕਰਦੇ ਨੇ ਉੱਥੇ ਰਹਿਣ ਲਈ ਟੈਂਟ ਦਾ ਵੀ ਪ੍ਰਬੰਧ ਨਹੀਂ ਮੈਂ ਪਿਸਾਵਰ ਵਿੱਚ ਏਡੀਐਮ ਸਾਹਿਬ ਇੱਥੇ ਇੱਕ ਲੜਕੀ ਮਿਲੀ ਹੈ ਉਸ ਤੋਂ ਵੀ ਹਟਾਉਣ ਦੀ ਤਜਵੀਜ਼ਾਂ ਹੋ ਰਹੀਆਂ ਹਨ ਭੈਣ ਦੀ 160 ਬੰਗਲਿਆਂ ਦੇ ਮਾਲਕ ਨੂੰ ਇੱਥੇ ਕਿਸੇ ਕੋਠੀ ਦੇ ਬਰਾਂਡੇ ਵਿੱਚ ਵੀ ਟਿਕਾਣਾ ਨਾ ਮਿਲੇ ਦੱਸੋ ਕਿੱਥੇ ਸਿਰ ਲੁਕਾਈਏ ਤ੍ਰੋਪਤੀ ਅੱਜ ਸਾਰੇ ਆਉਣ ਵਾਲੇ ਸਰਨਾਪਤੀਆਂ ਦੇ ਇਹ ਕੰਮ ਸੁਣ ਕੇ 3 ਵਜੇ ਆਉਣ ਦਾ ਵਕਤ ਤਿਰਿੰਦੀ ਗਈ ਨਰਮ ਤੇ ਨਾਜ਼ੁਕ ਪਾਣੀ ਦੀਆਂ ਬੂੰਦਾਂ ਲਗਾਤਾਰ ਵਸ-ਵਸ ਕੇ ਪੱਥਰ ਦਿਆਂ ਸਖਤ ਚਟਾਨਾਂ ਵਿੱਚ ਵੀ ਆਪਣੀ ਥਾਂ ਬਣਾ ਲੈਂਦੀਆਂ ਹਨ। ਧਰੋਪਤੀ ਦੇ ਹਿਰਦੇ ਵਿੱਚ ਇੱਕ ਤਾਂ ਮਾਦਾ ਦਿਲ ਹੈ। ਪਤੀ ਗਿਆ, ਪੁੱਤ ਗਿਆ, ਹੁਣ ਪਤ ਵੀ ਜਾਂਦੀ ਹੈ। ਇੱਕ ਅਦਕਰ ਦੀ ਉਮਰ ਦੀ ਸਰਨਾਰਥਨ ਦੇ ਮੋਹ ਇਹ ਸਭ ਸੁਣ ਕੇ ਧਰੋਪਤੀ ਤਿੰਨ ਵਜੇ ਆਉਣ ਲਈ ਉਸ ਨੂੰ ਆਖਣ ਹੀ ਲੱਗੀ ਸੀ ਕਿ ਸਰਨਾਰਥਨ ਨੇ ਆਪਣੀ ਵਿਤਿਆਰੰਭ ਦਿੱਤੀ। ਅੱਖਾਂ ਜੀਵ ਨਹੀਂ ਪਰ ਜੀਵ ਤੋਂ ਬਿਨਾਂ ਵੀ ਨਹੀਂ। ਇਉਂ ਪ੍ਰਤੀਤ ਹੋਇਆ ਜਿਵੇਂ ਦੁਖੀ ਸਰਨਾਰਥਨ ਦੀ ਦਰਦ ਕਹਾਣੀ ਉਸ ਦੀ ਜ਼ੁਬਾਨ ਤੇ ਧਰੋਪਤੀ ਦੀਆਂ ਅੱਖਾਂ ਤੋਂ ਇੱਕ ਸਾਥ ਹੀ ਸੁਣਾਈ ਜਾ ਰਹੀ ਹੈ ਇਸ ਆਪ ਧਿਆਨੇ ਵਿੱਚ ਧਰੋਪਤੀ ਹੋਰ ਆਉਣ ਵਾਲਿਆਂ ਨੂੰ 3 ਵਜੇ ਦਾ ਵਕਤ ਦੇਣੋ ਵੀ ਇੱਕ ਵੇਰ ਭੁੱਲ ਗਏ ਇੱਕ ਹੋਰ ਬੀਬੀ ਜਿਸ ਨੇ ਆਪਣੇ ਗੋਰੇ ਨਿਚੋਜੇ ਇਸਰੀਰ ਨੂੰ ਲੀਰੋ ਲੀਰ ਹੋ ਚੁੱਕੇ ਮੈਲੇ ਖਲੱਚ ਦੁਪੱਟੇ ਨਾਲ ਮਸਾਂ ਹੀ ਕੱਜਿਆ ਹੋਇਆ ਸੀ ਤ੍ਰੋਪਤੀ ਵੱਲ ਆਉਂਦੀ ਰਹੀ ਸੀ ਸਰੀਰ ਦੇ ਅਗਲੇ ਹਿੱਸੇ ਨੂੰ ਕੱਜਣ ਲਈ ਉਸ ਦਾ ਸਿਰ ਇੰਨਾ ਝੁਕਿਆ ਹੋਇਆ ਸੀ ਕਿ ਉਹ ਸਾਹਮਣੋਂ ਆਉਂਦੇ ਜਾਂਦੇ ਨੂੰ ਨਹੀਂ ਸੀ ਦੇਖ ਸਕਦੀ ਧਰਤੀ ਵਿੱਚ ਅੱਖਾਂ ਗੱਡੀ ਉਹ ਬੂਹੇ ਅੱਗੇ ਪੂਜੀ ਤਾਂ ਮੁਹਾਟ ਤੇ ਆਪ ਧਿਆਨ ਨੇ ਸੋਚਾਂ ਵਿੱਚ ਖੜੇ ਇੱਕ ਸਰਨਾਰਤੀ ਦਾ ਸਿਰ ਉਸ ਦੀ ਬੱਖੀ ਵਿੱਚ ਲੱਗਾ ਉਹ ਧੜੰਗ ਕਰਕੇ ਡਿੱਗੀ ਡਿੱਗਣ ਦੀ ਆਵਾਜ਼ ਨੇ ਹੀ ਤ੍ਰੋਪਤੀ ਨੂੰ ਉਸ ਦੀ ਹੋਂਦ ਦਾ ਗਿਆਨ ਕਰਵਾਇਆ ਡਿੱਗਣ ਵਾਲੀ ਨੂੰ ਤਰੋਪਤੀ ਨੇ ਪਹਿਲੀ ਸਰਨਾਰਥਨ ਦੀ ਮਦਦ ਨਾਲ ਬਾਹਰਲੇ ਕਮਰੇ ਵਿੱਚ ਵਿਛੀ ਹੋਈ ਮੈਲੀ ਜੀ ਲੋਕਾਂ ਦੀਆਂ ਜੁੱਤੀਆਂ ਨਾਲ ਮਿੱਟੀਓ ਮਿੱਟੀ ਹੋਈ ਦਰੀ ਤੇ ਲਿटा ਦਿੱਤਾ ਕਮਰੇ ਵਿੱਚ ਬੈਠੇ ਹੋਰ ਸਾਰਿਆਂ ਨੂੰ ਤਰੋਪਤੀ ਨੇ 3 ਵਜੇ ਆਇਓ ਆਖ ਕੇ ਉਠਾ ਦਿੱਤਾ ਡਿੱਗਣ ਵਾਲੀ ਦੀ ਬੇਹੋਸ਼ੀ ਨੂੰ ਵੇਖ ਕੇ ਤਰੋਪਤੀ ਦੇ ਹੋਸ਼ ਗੁੰਮ ਗਏ ਮੁੜਕੋ ਮੁੜਕੀ ਹੋਈ ਨੂੰ ਕੁਝ ਹੱਥ ਪੈਰ ਜੇ ਪੈ ਗਏ ਪਹਿਲੀ ਬੈਕਟੀ ਸਰਨਾਰਥਨ ਨੇ ਉੱਠ ਕੇ ਅੰਦਰੋਂ ਬੂਹਾ ਬੰਦ ਕਰ ਦਿੱਤਾ ਸੀ। ਘਬराई ਹੋਈ ਤ੍ਰੋਪਤੀ ਨੇ ਬੂਹੇ ਦੀ ਚੀਤ ਤੋਂ ਬਾਹਰ ਝਾਕਿਆ ਹੀ ਸੀ। ਕਿ ਹਰਨ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ। ਹੈ 3:00 ਵੱਜ ਗਏ ਨੇ। ਇਹ ਤਾਂ ਗਣੇਸ਼ਾਏ ਖਸਮਾ ਖਾਣਾ। ਪਿਛਲੇ ਲਫ਼ਜ਼ ਤ੍ਰੋਪਤੀ ਦੇ ਮੂੰਹੋਂ ਸੁੱਤੇ ਸਿੱਧੇ ਨਿਕਲਤੇ ਗਏ। ਪਰ ਉਸ ਦਾ ਮਨ ਕੁਝ ਸੋਚਾਂ ਜੀਆਂ ਵਿੱਚ ਪੈ ਗਿਆ। ਗਣੇਸ਼ੇ ਨੂੰ ਹੀ ਸਾਰੇ ਨਾਲ ਸੱਦ ਵੀ ਲਿਆ। ਉਸ ਨੂੰ ਕੋਈ ਘੱਟ ਦੱਸਣ ਲਈ ਕੁਝ ਸੰਕੋਚ ਹੈ ਪਰ ਮਜਬੂਰੀ ਹੈ ਕਰੋਲ ਬਾਗ ਗੁਰਦੁਆਰਾ ਰੋਡ ਲੇਡੀ ਡਾਕਟਰ ਕਰਤਾਰਕੌਰ ਦਾ ਨਾਮ ਪੁੱਛ ਲਈ ਗਣੇਸ਼ਾ ਸਾਰੀ ਦਿੱਲੀ ਦਾ ਬਕਬ ਹੋ ਚੁੱਕਾ ਸੀ ਤ੍ਰੋਪਤੀ ਦੇ ਮੂੰਹੋਂ ਇਹ ਲਫ਼ਜ਼ ਸੁਣਦਿਆਂ ਹੀ ਟੈਕਸੀ ਲੈ ਕੇ ਉੱਡ ਗਿਆ ਗਣੇਸ਼ੇ ਨੇ ਛੱਟ ਵਾਪਸ ਆਣ ਕੇ ਵੇੜੇ ਵਜਦਿਆਂ ਹੀ ਜ਼ੋਰਦਾਰ ਹਾਰਨ ਵਜਾਇਆ ਪਰ ਤ੍ਰੋਪਤੀ ਦੇ ਕੰਨ ਇਸ ਵੇਲੇ ਸਿਰਫ ਸਰਨਾਰਥਨ ਦੀ ਪੀੜਿਤ ਹਾਏ ਹਾਏ ਤੇ ਨਵੇਂ ਆਏ ਜੀ ਦੀ ਨਾਕੀ ਚੀਚੀ ਚੀਂ ਸੁਣਨ ਵਿੱਚ ਹੀ ਪੂਰੇ ਦੁਜੇ ਹੋਏ ਸਨ ਲੇਡੀ ਡਾਕਟਰ ਨੂੰ ਵੇਖ ਕੇ ਧਰੋਪਤੀ ਨੇ ਸੁੱਖ ਦਾ ਸਾ ਲਿਆ ਜੰਨੀ ਦੀ ਹਾਲਤ ਵੇਖ ਕੇ ਕਰਤਾਰਕੌਰ ਨੇ ਧਰੋਪਤੀ ਦੀ ਸਿਫਤ ਕੀਤੀ ਟੈਕਸੀ ਵਾਲੇ ਦੇ ਚਲੇ ਜਾਣ ਵਿੱਚੋਂ ਮੈਨੂੰ ਖਿਆਲ ਆਇਆ ਨਹੀਂ ਤੇ ਟੈਲੀਫੋਨੀ ਕਰਵਾ ਦਿੰਦੀ ਤੁਸੀਂ ਇੱਕ ਵਾਰ ਨੋਟ ਕਰਵਾਇਆ ਸੀ ਧਰੋਪਤੀ ਦੀ ਗੱਲ ਸੁਣ ਕੇ ਲੇਡੀ ਡਾਕਟਰ ਨੇ ਕਿਹਾ ਹਾਂ ਉਹ ਕਮੰਡਾ ਸਿੰਘ ਉਰਾਂ ਦਾ ਨੰਬਰ ਸੀ ਪਰ ਹੁਣ ਤੇ ਉਹ ਸੁਨੇਹਾ ਹੀ ਨਹੀਂ ਪਹੁੰਚਾਉਂਦੇ ਪੈਸੇ ਵਾਲੇ ਆਦਮੀ ਨੇ ਹਾਂ ਜੇ ਆਪਣੇ ਕਿਸੇ ਸੰਬੰਧੀ ਜਾਂ ਮਿਲਣ-ਗਿਲਣ ਵਾਲੇ ਦਾ ਕੰਮ ਹੋਵੇ ਤਾਂ ਤੁਰਤ ਬੰਦਾ ਭੇਜ ਦਿੰਦੇ ਨੇ ਖਸਮਾ ਖਾਣੇ ਪੈਸੇ ਦਾ ਏਡਾ ਕਮੰਡ ਧਰੋਪਤੀ ਦੀ ਹਮਦਰਦੀ ਦੇਖ ਕੇ ਲੈ ਦੀ ਡਾਕਟਰ ਨੇ ਜੰਨੀ ਸਰਨਾਰਤਨ ਦਾ ਪਤਾ ਨੀਮਾ ਪੁੱਛਿਆ ਧਰੋਪਤੀ ਨੇ ਸਾਰੀ ਵਾਰਤਾ ਸੁਣਾ ਕੇ ਕਿਹਾ ਇਸ ਦਾ ਪਤਾ ਨੀਮਾ ਤੇ ਅਸਾਂ ਜੇ ਪੁੱਛਿਆ ਹੀ ਨਹੀਂ ਜਰਾ ਠੀਕ ਠਾਕ ਹੋ ਲਵੇ ਇਹ ਵੀ ਚੰਗਾ ਹੋਇਆ ਕਿ ਕਿਤੇ ਸੜਕ ਤੇ ਹੀ ਵਿਚਾਰੀ ਅੱਛਾ ਭੈਣ ਤਰੋਕੀ ਮੈਂ ਤਾਂ ਆਪਣਾ ਰੋਣਾ ਧੋਣਾ ਵੀ ਤੁਹਾਡੇ ਆਉਣਾ ਸੀ ਲਾਲਾ ਜੀ ਕਿਤੇ ਨੇ ਕਿਉਂ ਕੀ ਗੱਲ ਹੈ ਓਮ ਵਾਲੇ ਤੱਕ ਗਏ ਹਨ ਬਸ ਆਉਣ ਵਾਲੇ ਨੇ ਗੱਲ ਕੀ ਦੱਸਾਂ ਭੈਣ ਜੀ ਜਿਸ ਗੈਰੇਜ ਵਿੱਚ ਮੈਂ ਕੰਮਕਾਰ ਕਰਦੀ ਹਾਂ ਤੁਹਾਨੂੰ ਪਤਾ ਹੀ ਹੈ 2000 ਲਾ ਕੇ ਮੈਂ ਪਾਰਟੀਸ਼ਨ ਕਰਵਾਇਆ ਦਿਨੇ ਕੰਮ ਕਰਦੀਆਂ ਰਾਤ ਉੱਥੀ ਕੋਚ ਤੇ ਲੰਮੀ ਪੈ ਜਾਂਦੀਆਂ ਮੈਨੂੰ ਪਤਾ ਲੱਗਾ ਹੈ ਕਿ ਮੇਰੇ ਵਾਲਾ ਗੈਰੇਜ ਬਖਸੀ ਕੁਸਾਲ ਚੰਦ ਐਡਵੋਕੇਟ ਨੇ ਆਪਣੇ ਨਾਂ ਲਾਟ ਕਰਵਾ ਲਿਆ ਹੈ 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 ਕਸਮਾ ਖਾਣੇ ਹਾਂ ਭੈਣ ਤਰੋਤੀ ਮੇਰੀ ਤੇ ਚਿੰਤਾ ਨਾਲ ਰਾਤ ਨੀਂਦ ਨਹੀਂ ਪੈਂਦੀ 3:00 ਬਜ ਗਏ 3:30 4:00 5:00 ਦਾ ਵਕਤ ਹੋ ਗਿਆ ਲਾਲਾ ਭਗਤ RAM ਦੇ ਕ્વાਟਰ ਸਾਹਮਣੇ ਸਰਨਾਰਥੀਆਂ ਦੀ ਭੀੜ ਜਿਹੀ ਲੱਗੀ ਪਰ ਉਹ ਜੇ ਮਾੜਿਓਂ ਵਾਪਸ ਨਹੀਂ ਮੁੜੇ ਚਾਨਣ ਸਾਹੂਰਾ ਦੇ ਘਰੋਂ ਟੈਲੀਫੋਨ ਹੀ ਕਰਕੇ ਪਤਾ ਕਰੋ ਧ੍ਰੋਪਤੀ ਦੇ ਕਹਿੰਦੇ ਉਸਦੇ ਨਿੱਕੇ ਮੁੰਡੇ ਨੇ ਟੈਲੀਫੋਨ ਦੀ ਕਿਤਾਬੇ ਕੇ ਕਿਹਾ ਉਹਨਾਂ ਦੇ ਘਰ ਤਾਂ ਟੈਲੀਫੋਨ ਹੈ ਹੀ ਨਹੀਂ ਨਹੀਂ ਹੈ ਲਾਲਾ ਜੀ ਨੇ ਹੁਣੇ ਹੀ ਕੋਸ਼ਿਸ਼ ਕਰਕੇ ਲਵਾ ਦਿੱਤਾ ਧ੍ਰੋਪਤੀ ਦੀ ਗੱਲ ਸੁਣ ਕੇ ਇਕਸਰਨਾਥੀ ਨੇ ਕਿਹਾ ਲਾਲਾ ਜੀ ਵੀ ਭੱਜ ਕੇ ਸਰਮਾਏਦਾਰਾਂ ਦੇ ਕੰਮ ਹੀ ਕਰਦੇ ਨੇ ਖਸਮਾ ਖਾਣੇ ਮੁਕ ਸੰਤ ਨੂੰ ਆ ਜਾਂਦੇ ਨੇ ਸਰਮਾਇਆ ਵੀ ਨਾ ਕੋਈ ਕੰਮ ਵੀ ਚੱਲਦਾ ਹੁਣ ਚਾਨਣ ਸਾਂ ਉਰੀ ਲਾਲਾ ਜੀ ਨੂੰ ਆਪਣੀ ਮੋਟਰ ਵਿੱਚ ਬਿਠਾ ਕੇ ਅੰਬਾਲੇ ਲੈ ਗਏ ਨੇ ਕੰਮ ਪਾਵੇਂ ਆਪਣਾ ਉਹਨਾਂ ਦਾ ਵੀ ਸੀ ਪਰ ਲਾਲਾ ਜੀ ਨੇ ਸਰਨਾਰਤੀਆਂ ਦੀ ਖਬਰ ਲੈਣ ਜਾਣਾ ਸੀ ਆਰਾਮ ਨਾਲ ਗਏ ਨੇ ਆਰਾਮ ਨਾਲ ਆ ਜਾਣਗੇ ਗੱਲ ਕਰਦਿਆਂ ਕਰਦੇ ਹੀ ਤ੍ਰੋਪਤੀ ਨੇ ਆਪਣੇ ਮੁੰਡੇ ਨੂੰ ਫਿਰ ਆਵਾਜ਼ ਦਿੱਤੀ ਟੈਲੀਫੋਨ ਉੱਚੀ ਦੇ ਦਫ਼ਤਰੋਂ ਲਾਲਾ ਚਾਨਣ ਦਾ ਨੰਬਰ ਨੰਬਰ ਪਤਾ ਕਰ ਲਵੋ ਕਿੱਥੋਂ ਬੋਲਦੇ ਹੋ ਜੀ લાਲਾ ਚੰਨ ਸਾਦੀ ਕੋਠੀ ਉ ਸਾਉਰੀ ਅੰਬਾਲੇ ਗਏ ਸਨ ਆ ਗਏ ਨੇ ਉਹਨਾਂ ਨੂੰ ਜਰਾ ਟੈਲੀਫੋਨ ਦਿਓ ਤੁਸੀਂ ਥੋੜੀ ਦੇਰ ਨੂੰ ਟੈਲੀਫੋਨ ਕਰਨਾ ਇਸ ਵੇਲੇ ਉਹ ਬਾਹਰ ਬਗੀਚੇ ਵਿੱਚ ਬੈਠੇ ਹਨ ਕੁਝ ਪਰਾਣੇ ਆਏ ਹੋਏ ਹਨ ਪਾਰਟੀ ਹੋ ਰਹੀ ਹੈ ਅੱਛਾ ਉਹਨਾਂ ਤੋਂ ਪਤਾ ਕਰ ਦਿਓ ਕਿ ਲਾਲਾ ਭਗਤ RAMURI ਜੋ ਉਹਨਾਂ ਨਾਲ ਗਏ ਸਨ ਉਹ ਕਿੱਥੇ ਹਨ ਤੁਸੀਂ ਕੌਣ ਬੋਲਦੇ ਹੋ throopati lalaji ਦੇ ਘਰੋਂ ਅੱਛਾ ਇੱਕ ਦੋ ਮਿੰਟ ਉਡੀਕੋ ਜੇ ਆਪਣਾ ਨੰਬਰ ਦੱਸ ਦਿਓ ਤਰੋਪਤੀ ਆਪਣਾ ਨੰਬਰ ਦੱਸ ਕੇ ਕਰਤਾਰ ਕੋਲ ਨਾਲ ਗੱਲੀ ਲੱਗਣ ਲੱਗੀ ਸੀਗੀ ਤੁਰੰਤ ਟੈਲੀਫੋਨ ਦੀ ਕੰਟੀ ਵੱਜੀ ਹੈਲੋ ਹਾਂਜੀ ਸਾਹ ਜੀ ਆਗਦੇ ਹਨ ਕਿ ਲਾਲਾ ਜੀ ਡਿਪਟੀ ਕਮਿਸ਼ਨਰ ਦੀ ਕੋਠੀ ਤੋਂ ਹੀ ਟਾਂਗਾ ਲੈ ਕੇ ਸਰਨਾਰਥੀ ਕੈਂਪਰ ਵਿੱਚ ਚਲੇ ਗਏ ਸਨ ਮੋਟਰ ਵਿੱਚ ਪੈਟਰੋਲ ਥੋੜਾ ਸੀ ਤੇ ਸਾਹ ਉਦਾਂ ਆਪਣੇ ਇੱਕ ਦੋ ਕੰਮ ਹੋਰ ਕਰਨੇ ਸਨ ਸਾਹ ਉਰਾਂ ਨੇ ਲਾਲਾ ਜੀ ਨੂੰ ਸਰਨਾਰਥੀ ਕੈਂਪ ਵਿੱਚੋਂ ਨਾਲ ਲੈਣਾ ਸੀ ਪਰ ਦੂਜੇ ਜ਼ਰੂਰੀ ਕੰਮਾਂ ਵਿੱਚ ਉਹਨਾਂ ਨੂੰ ਢਿੱਲ ਲੱਗ ਗਈ। ਇੱਥੇ ਘਰ ਬੰਦੇ ਚਾਹ ਤੇ ਸੱਦੇ ਹੋਏ ਸਨ ਜੇ ਕੈਂਪ ਵਿੱਚ ਲਾਲਾ ਜੀ ਨੂੰ ਲੈਣ ਜਾਂਦੇ ਤਾਂ ਢਿੱਲ ਲੱਗ ਜਾਣੀ ਸੀ। ਇਸ ਲਈ ਉਹ ਵਾਪਿਸ ਆ। ਵਾਪਿਸ ਆ ਗਏ। ਦਾ ਸ਼ਬਦ ਜੇ ਸੁਣਨ ਵਾਲੇ ਦੇ ਮੂੰਹ ਵਿੱਚ ਹੀ ਸੀ ਕਿ ਤ੍ਰੋਪਤੀ ਨੇ ਖਸਮਾ ਖਾਣੇ ਆ ਕੇ ਜ਼ੋਰ ਨਾਲ ਰਸੀਵਰ ਬਗਾ ਕੇ ਮਾਰਿਆ। ਗੱਲ ਸਭ ਨੂੰ ਪਤਾ ਲੱਗ ਗਈ ਕੰਮਾਂ ਵਾਲੇ ਘਰੋਂ ਕਰੀ ਚਲੇ ਗਏ। ਰਾਤ ਦੀ ਸ਼ਾਂਤੀ ਜਿਉਂ-ਜਿਉਂ ਡੁੰਗੀ ਹੁੰਦੀ ਜਾਂਦੀ ਹੈ ਧ੍ਰੋਪਤੀ ਦੀ ਬੇਚੈਨੀ ਵੱਧਦੀ ਜਾਂਦੀ ਹੈ ਸੜਕ ਤੋਂ ਹੋਰ ਗੁਜਰਨ ਵਾਲੀ ਮੋਟਰ ਦੀ ਆਵਾਜ਼ ਉਸ ਨੂੰ ਆਪਣੇ ਬੇੜੇ ਵਿੱਚ ਸੁਣਿੰਦੀ ਉਹ ਕੁਲੇਖੇ ਵਿੱਚ ਬੁਹਾ ਖੋਲਦੀ ਤੇ ਮੋਟਰ ਫਰਫਰ ਕਰਦੀ ਅਲੋਪ ਹੋ ਜਾਂਦੀ ਜੰਨਿਸ ਨਾਰਥਨ ਦੀ ਸੇਵਾ ਸੰਭਾਲ ਧ੍ਰੋਪਤੀ ਦੇ ਜਾਗਣ ਦਾ ਚੰਗਾ ਬਹਾਨਾ ਹੈ ਪਰ ਉਂਝ ਵੀ ਅਜ ਉਸ ਦੀਆਂ ਅੱਖਾਂ ਵਿੱਚ ਨੀਂਦਰ ਕਿਤੇ ਉਹ ਮਾਂ ਦੀ ਰਾਤ ਬਗੈਰ ਬਿਸਤਰੇ ਕੋਈ ਭਾਰਾ ਕੱਪੜਾ ਵੀ ਲੈ ਕੇ ਨਹੀਂ ਗਏ ਦਵਾਈ ਬਿਨਾ ਉਹਨਾਂ ਨੂੰ ਨੀਂਦਰ ਨਹੀਂ ਆਉਂਦੀ ਉੱਟਿਆਂ ਬੈਠਦਿਆਂ ਜਨਨੀ ਸਰਨਾਰਥ ਦਾ ਕੱਪੜਾ ਲੱਤਾ ਠੀਕ ਕਰਦਿਆਂ ਕਰਦਿਆਂ ਮੋਟਰ ਦੀਆਂ ਆਵਾਜ਼ਾਂ ਦੇ ਭਲੇਖੇ ਵਿੱਚ ਮੁਰਮੁਰ ਬਾਹਰ ਝਾਕਦਿਆਂ ਕਰਦਿਆਂ ਅੰਗੀਠੀ ਦੀ ਅੱਗ ਫੋਲਦਿਆਂ ਫਾਲਦਿਆਂ ਤ੍ਰੋਪਤੀ ਨੂੰ ਸਵੇਰ ਹੋ ਗਈ ਅਖੀਰ ਕੱਲ੍ਹ ਵਾਲੇ ਮੂੰਹ ਹਨੇਰੇ ਵੇਲੇ ਇੱਕ ਮੋਟਰ ਉਸਦੇ ਵੇੜੇ ਵਿੱਚ ਆਣ ਹੀ ਰੁਕੀ ਹਾਰਨਿਸ ਦਾ ਅੱਜ ਵੀ ਬੜਾ ਕੋਰਾ ਹੈ ਪਰ ਤ੍ਰੋਪਤੀ ਦੇ ਕੰਨਾਂ ਨੂੰ ਸਵੇਰ ਦੇ ਆਸਾ ਰਾਗ ਵਰਗਾ ਮਿੱਠਾ ਲੱਗਾ ਗਣੇਸ਼ ਨੇ ਟੈਕਸੀ ਦਾ ਬੂਹਾ ਬਾਰੋਂ ਖੋਲਿਆ ਪਤਲੇ ਜਿਹੇ ਮੈਲੇ ਖਲਟ ਕੰਬਲ ਦੀ ਬੁੱਕਲ ਮਾਰੀ ਲਾਲਾ ਭਗਤ RAM ਉਰੀ ਬਾਹਰ ਨਿਕਲੇ ਤ੍ਰੋਪਤੀ ਸੱਜੇ ਹੱਥ ਦੀਆਂ ਉਂਗਲਾਂ ਨਾਲ ਕੰਬਲ ਦੀ ਮੋਟਾਈ ਜਾਂਚ ਰਹੀ ਸੀ ਤੇ ਲਾਲਾ ਜੀ ਆਖ ਰਹੇ ਸਨ ਸਰਨਾਰਤੀ ਵਿਚਾਰਾ ਰਾਤ ਸਰਦੀ ਨਾਲ ਮਰ ਗਿਆ ਹੋਵੇਗਾ ਇਕੋ ਤੇ ਉਸ ਪਾਸ ਕੰਬਲ ਸੀ ਜਿਹੜਾ ਉਸਨੇ ਮੈਨੂੰ ਰੇਲ ਵਿੱਚ ਬਿਠਾਉਂਦਿਆਂ ਬਦੋ-ਬਦੀ ਮੇਰੇ ਦੁਆਲੇ ਲਪੇਟ ਦਿੱਤਾ ਤ੍ਰੋਪਤੀ ਨੇ ਖੱਬਾ ਹੱਥ ਕਮੀਜ਼ ਦੀ ਜੇਬ ਵਿੱਚ ਪਾਇਆ ਸਤਿ ਸ੍ਰੀ ਅਕਾਲ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ ਕਨੇਸੇ ਦੀ ਉੱਡਦੀ ਜਾਂਦੀ ਟੈਕਸੀ ਨੂੰ ਦੂਰ ਤੱਕ ਦੇਖਦਿਆਂ ਉਸਦੇ ਮੂੰਹੋਂ ਚੋ ਨਿਕਲਿਆ ਇਸ ਗਰੀਬ ਨੂੰ ਵੇਖੋ ਤਾਂ ਕਸਮਾ ਖਾਣੇ ਧੰਨਵਾਦ